ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਕਿਸਾਨ ਮੋਰਚਾ ਚੱਲ ਰਿਹਾ ਵਾ, ਉਸ ਦੇ ਸਬੰਧ ਵਿੱਚ ਮੈਂ ਕੁਝ ਵਿਚਾਰ ਕਰਨਾ ਚਾਹੁੰਦਾ। ਪਿੱਛੇ ਮੈਂ 2 ਹਫ਼ਤੇ ਪਹਿਲੋਂ ਇੱਕ ਹਫ਼ਤਾ ਉੱਥੇ ਰਹਿ ਕੇ ਆਇਆ। ਉੱਥੇ ਦੀ ਹਾਲਤ ਜਿਹੜੀ ਹੈ, ਕਿਉਂਕਿ ਬਹੁਤ ਜ਼ਿਆਦਾ ਠੰਡ ਹੈ ਤੇ ਬਜ਼ੁਰਗ ਬਹੁਤ ਜ਼ਿਆਦਾ, ਜਿਹੜੇ ਕਿਸਾਨ ਹੈਗੇ ਆ, ਜਿੰਨੇ ਸਾਡੇ ਭਰਾ ਵਾ ਜਾਂ ਸਾਡੇ ਬਜ਼ੁਰਗ ਆ, ਉਹ ਬਹੁਤ ਜ਼ਿਆਦਾ ਠੰਡ ਦੇ ਵਿੱਚ ਉਹ ਰਹਿ ਰਹੇ ਟਰਾਲੀਆਂ ਦੇ ਵਿੱਚ, ਟਰਾਲੀਆਂ ਵੀ ਠੰਡੀਆਂ ਤੇ ਉੱਥੇ ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੇ ਗੁਰੂ ਸਾਹਿਬ ਦਾ ਲੰਗਰ ਬੇਅੰਤ ਵਰਤ ਰਿਹਾ, ਬਾਕੀ ਖਾਣ ਪੀਣ ਦੀ ਕੋਈ ਟੋਟ ਨਹੀਂ ਹੈਗੀ। ਮੈਂ ਮੋਦੀ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਤੂੰ ਇਹ ਕਮ ਸੇ ਕਮ ਤੈਨੂੰ ਇੰਨੀ ਇਨਸਾਨੀਅਤ ਹੋਣੀ ਚਾਹੀਦੀ ਹੈ ਕਿ ਇਹ ਵੇਖਣਾ ਤੇ ਕਿਉਂਕਿ ਜਿਹੜਾ ਰਾਜਾ ਹੁੰਦਾ, ਰਾਜੇ ਦੇ ਜੋ ਵੀ ਹੈ, ਕਿਉਂਕਿ ਰਾਜਾ ਪਰਜਾ ਦਾ ਜਿਹੜਾ ਉਹ ਪੂਰੀ ਰੱਖਿਆ ਕਰਦਾ ਹੈ। ਪਰ ਤੁਹਾਡੀ ਤੇ ਇਹ ਗੱਲ ਹੋ ਗਈ ਮੋਦੀ ਦੀ ਤੇ ਅਮਿਤ ਸ਼ਾਹ ਦੋਵਾਂ ਜਣਿਆਂ ਦੀ, ਕਿਉਂਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਕਾਰੂ ਬਾਦਸ਼ਾਹ ਹੋਇਆ, ਉਹਦਾ ਪਹਿਲੋਂ ਦਾਦਾ ਹੋਇਆ, ਪਿਓ ਹੋਇਆ, ਪਿਓ ਨੇ ਮਤਲਬ 40 ਗੰਜ ਜੋੜੇ ਤੇ ਉਹਦਾ ਕਾਰੂ ਬਾਦਸ਼ਾਹ ਹੁਣ 5 ਗੰਜ ਹੋਰ ਜੋੜਨਾ ਚਾਹੁੰਦਾ ਹੈ। ਔਰ ਉਹਨੇ 5 ਗੰਜ ਹੋਰ ਜੋੜੇ, 45 ਗੰਜ, ਜਿਹਨੇ ਕਿਸੇ ਦੇ ਕੋਲ 1 ਰੁਪਈਆ ਵੀ ਨਹੀਂ ਸੀ ਰਹਿਣ ਦਿੱਤਾ। ਉਹ ਹਾਲਤ ਤੁਹਾਡੀ ਹੈ। ਤੁਸੀਂ ਵੀ ਕਾਰੂ ਦੀ ਜਿਹੜੀ ਬਾਦਸ਼ਾਹ ਦੀ ਰੂਹ ਹੈ, ਉਹ ਤੁਹਾਡੇ 'ਚ ਕੰਮ ਕਰ ਰਹੀ ਹੈ। ਕਿਉਂਕਿ ਉਸ ਵਕਤ ਕੀ ਹੋਇਆ ਸੀ ਕਿ ਰਾਜੇ ਨੇ ਸਾਰਿਆਂ ਕੋਲੋਂ ਪੈਸੇ ਇਕੱਠੇ ਕਰ ਲਏ ਔਰ ਇਕੱਠੇ ਕਰਕੇ ਤੇ ਮੁੜ ਕੇ ਉਹਨੇ ਐਲਾਨ ਕਰ ਦਿੱਤਾ ਕਿ ਮੈਂ ਆਪਣੀ ਬੇਟੀ ਦਾ ਰਿਸ਼ਤਾ ਦੇ ਦਊਂਗਾ ਜੇ ਕੋਈ ਮਤਲਬ ਮੈਨੂੰ 1 ਰੁਪਈਆ ਵੀ ਲਿਆ ਕੇ ਦੇਵੇਗਾ। ਇੱਕ ਬੱਚਾ ਛੋਟਾ ਸੀ 14-15 ਸਾਲ ਦਾ, ਉਹਦੇ ਮਨ ਵਿੱਚ ਉਹ ਮਾਂ ਆਪਣੀ ਨੂੰ ਜਿੱਦ ਕਰਕੇ ਕਹਿਣ ਲੱਗ ਪਿਆ ਕਿ ਮਾਤਾ, ਮੈਂ ਰਾਜਕੁਮਾਰੀ ਵਿਆਹ ਕੇ ਲਿਆਉਣੀ ਆ, ਤੂੰ ਮੈਨੂੰ 1 ਰੁਪਈਆ ਦੇ। ਉਹ ਕਹਿੰਦੀ, ਪੁੱਤ, 4 ਆਨੇ, 5 ਆਨੇ ਜਾਂ 8 ਆਨੇ, ਕੋਈ ਵੀ ਜੋ ਵੀ ਮਜ਼ਦੂਰੀ ਹੁੰਦੀ ਹੈ, ਮਜ਼ਦੂਰੀ ਤੋਂ ਜੋ ਕੁਛ ਮਿਲਦਾ ਉਹਦਾ ਪ੍ਰਸ਼ਾਦਾ ਪਾਣੀ ਛਕਦੇ ਆ। ਪਰ ਉਹ ਹਟਿਆ ਨਾ, ਉਹਨੇ ਆਖਿਆ ਵੀ ਮੈਂ ਮਰ ਜਾਣਾ। ਤੇ ਮਾਂ ਨੂੰ ਪੁੱਤਰ ਨਾਲ ਪਿਆਰ ਹੁੰਦਾ, ਉਹਨੇ ਆਖਿਆ ਵੀ ਤੇਰੇ ਪਿਓ ਦੇ ਮੂੰਹ ਦੇ ਵਿੱਚ ਪਾਇਆ ਸੀ ਜਦੋਂ ਉਹ ਮਰਿਆ ਸੀ, ਕਿਉਂਕਿ ਇਹ ਇੱਕ ਪੁਰਾਣੀ ਰੀਤ ਚਲੀ ਆਉਂਦੀ ਹੈ ਕਿ ਜਦੋਂ ਕੋਈ ਬੰਦਾ ਮਰ ਜਾਂਦਾ ਹੈ, ਉਹਦੇ ਮੂੰਹ ਵਿੱਚ ਮੱਖਣ ਪਾ ਦਿੰਦੇ ਵੀ ਮੱਖਣ ਖਾਂਦਾ ਮਰਿਆ, ਤੇ ਉਹਦੇ ਮੂੰਹ ਦੇ ਵਿੱਚ 1 ਰੁਪਈਆ ਰੱਖ ਦਿੰਦੇ ਆ ਕਿ ਰੁਪਈਆ ਧੰਨ ਇਹਦੇ ਕੋਲ ਸੀ। ਕਿ ਉਹਨੇ ਰੁਪਈਆ ਆਖਿਆ ਕਿ ਰੁਪਈਆ ਲੈ। ਉਹਨੇ ਆਪਣੇ ਪਿਓ ਦੀ ਕਬਰ ਪੁੱਟ ਕੇ ਤੇ ਰੁਪਈਆ ਉਹਦੇ ਚੋਂ ਲਿਆ ਕੇ ਤੇ ਰਾਜੇ ਨੂੰ ਦੇ ਦਿੱਤਾ। ਰਾਜੇ ਨੇ ਜਿਹੜਾ ਵਾਅਦਾ ਕੀਤਾ ਸੀ ਉਹ ਤੇ ਪਾਸੇ ਕਰਤਾ ਤੇ ਉਹਨੂੰ ਉਲਟਾ ਫੜ ਲਿਆ। ਫੜ ਕੇ ਉਹਨੂੰ ਇਹ ਗੱਲ ਕਹੀ ਕਿ ਤੂੰ ਇਹ ਕਿੱਥੋਂ ਲੈ ਕੇ ਆਇਆ? ਤਾਂ ਉਹਨੇ ਆਖਿਆ ਵੀ ਮੈਂ ਕਬਰ ਚੋਂ ਆਪਣੇ ਪਿਓ ਦੀ, ਉਹਨੇ ਕਬਰਾਂ ਵੀ ਫੈਲਾ ਦਿੱਤੀਆਂ ਸੀ। ਏਡਾ ਲਾਲਚੀ, ਏਡਾ ਨਿਕੰਮਾ ਰਾਜਾ ਸੀ ਉਹ। ਪਰ ਉਹੋ ਹੀ ਗੱਲ ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉੱਥੇ ਗਏ, ਉਹਦੇ ਪਰਥਾਏ ਗੁਰੂ ਸਾਹਿਬ ਨੇ ਅਥ ਨਸੀਹਤਨਾਮਾ ਤਿਲੰਗ ਰਾਗ ਦੇ ਵਿੱਚ ਮਹਾਰਾਜ ਨੇ ਉਚਾਰਿਆ। ਤੇ ਕਿਉਂਕਿ ਉੱਥੇ ਉਹਦੇ ਵਿੱਚ ਕਿਹਾ ਹੈ ਕਿ ਕੁਝ ਅੰਸ਼ ਮੈਂ ਦੱਸਦਾ ਕਿ ਕੀਚੇ ਨੇਕ ਨਾਮੀ ਜੋ ਦੇਵੇ ਖੁਦਾਏ, ਜੋ ਦੀਸੈ ਜ਼ਮੀਂ ਪਰ ਸੋ ਹੋਸੀ ਫਨਾਏ। ਦਾਇਮ ਵਾ ਦੌਲਤ ਕਸੇ ਬੇਸੁਮਾਰ, ਨਾ ਰਹੇਂਗੇ ਕਰੋੜੀ ਨਾ ਰਹੇਂਗੇ ਹਜ਼ਾਰ। ਦਮੜਾ ਤਿਸੀ ਕਾ ਜੋ ਖਰਚੇ ਅਰ ਖਾਏ, ਦੇਵੇ ਦਿਲਾਏ ਰਜਾਏ ਖੁਦਾਏ। ਗੁਰੂ ਨਾਨਕ ਸਾਹਿਬ ਨੇ ਜਦੋਂ ਇਹ ਗੱਲ ਕੀਤੀ, ਕਿਉਂਕਿ ਮਹਾਰਾਜ ਉੱਥੇ ਪਹੁੰਚੇ ਤੇ ਪਹੁੰਚ ਕੇ ਕਾਰੂ ਬਾਦਸ਼ਾਹ ਜਿਹੜਾ ਉਹ ਤਾਂ ਸਗੋਂ ਉਲਟਾ ਪੈਸੇ ਲੈਂਦਾ ਸੀ, ਉਹ ਦਿੰਦਾ ਤੇ ਨਹੀਂ ਸੀ। ਪਰ ਭਾਈ ਬਾਲਾ ਤੇ ਮਰਦਾਨਾ ਗੁਰੂ ਨਾਨਕ ਸਾਹਿਬ ਨਾਲ ਜਦੋਂ ਗਏ ਤੇ ਮਹਾਰਾਜ ਨੇ ਉੱਥੇ ਇਹ ਗੱਲ ਕਹੀ, ਜਿਹੜਾ ਦਰਬਾਰ ਤੇ ਖਲੋਤਾ ਸੀ, ਕਿਉਂਕਿ ਉੱਥੇ ਜਿਹੜਾ ਅਰਦਲੀ ਸੀ, ਉਹਨੂੰ ਕਿਹਾ ਵੀ ਅਸੀਂ ਰਾਜੇ ਨੂੰ ਮਿਲਣਾ ਚਾਹੁੰਦੇ। ਰਾਜੇ ਨੇ ਸੋਚਿਆ ਵੀ ਰਾਜੇ ਨੂੰ ਸੁਨੇਹਾ ਦੇ ਦਿਓ ਵੀ ਮੈਂ ਲੈਣਾ ਕੁਛ ਨਹੀਂ, ਉਹਨੂੰ ਸਿਰਫ ਅਸੀਂ ਮਿਲਣਾ ਹੀ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਬਚਨ ਸੁਣ ਕੇ ਰਾਜਾ ਬੜਾ ਹੈਰਾਨ ਰਿਹਾ। ਕਹਿੰਦੇ ਕੋਈ ਦੀਵਾਨੇ ਮਸਤਾਨੇ ਲੱਗਦੇ ਆ, ਕਿਉਂਕਿ ਰਾਜੇ ਕੋਲੋਂ ਤਾਂ ਕੁਝ ਮੰਗਣ ਆਉਂਦਾ ਹੁੰਦਾ, ਤੇ ਇਹ ਕਹਿੰਦੇ ਅਸੀਂ ਤੇਰੇ ਤੋਂ ਲੈਣਾ ਕੁਛ ਨਹੀਂ। ਤਾਂ ਉਹ ਜਦੋਂ ਬਾਹਰ ਆਇਆ ਤੇ ਬਾਹਰ ਆਣ ਕੇ ਉਹਨੇ ਇਹ ਗੱਲ ਕਹੀ ਕਿ ਪਹਿਲੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਹੋਰ ਖੇਡ ਰਚੀ, ਕਿਉਂਕਿ ਗੁਰੂ ਸਾਹਿਬ ਜੀ ਦਾ ਇਹ ਸੁਭਾਅ ਸੀ ਕਿ ਜਿਹੜੇ ਕੋਈ ਕਿਸੇ ਨੂੰ ਗੱਲ ਕਹਿਣੀ, ਉਹਦੇ ਕੋਲ ਕੁਹਾ ਲੈਣੀ। ਤਾਂ ਉਸ ਵਕਤ ਰਾਜੇ ਨੇ ਪੁੱਛਿਆ, ਮਹਾਰਾਜ ਠੀਕਰੀਆਂ ਚੁਗਣ ਲੱਗ ਪਏ, ਠੀਕਰੀਆਂ ਚੁੱਕ ਕੇ ਆਪਣੇ ਇਸ ਵਿੱਚ ਝੋਲੀ 'ਚ ਪਾਉਣ ਲੱਗ ਪਏ। ਤੇ ਉਹਨੇ ਆਖਿਆ ਵੀ ਮਹਾਂਪੁਰਖੋ, ਵੀ ਤੁਸੀਂ, ਮੈਂ ਤੇ ਉੱਦਾਂ ਸਾਧੂ ਸੁਭਾਅ ਸੁਣਿਆ ਸੀ ਵੀ ਹੋਰ ਮਸਤਾਨੇ ਦੀਵਾਨੇ ਹੋ ਗਏ, ਕਿਉਂਕਿ ਆਹ ਠੀਕਰਾਂ ਕਾਹਦੀਆਂ ਲੈਣ ਲੱਗ ਪਏ ਜੋ? ਤੇ ਗੁਰੂ ਸਾਹਿਬ ਜੀ ਨੇ ਫਿਰ ਇਹ ਬਚਨ ਕਿਹਾ ਵੀ ਰਾਜਾ, ਅਸੀਂ ਆਪਣੇ ਨਾਲ ਲੈ ਕੇ ਜਾਣੀਆਂ। ਕਾਰੂ ਬਾਦਸ਼ਾਹ ਕਹਿੰਦਾ, ਮਹਾਰਾਜ ਜੀ, ਇਹ ਤੇ ਨਾਲ ਲੈ ਕੇ ਜਾਣੇ, ਨਾਲ ਤੇ ਕੋਈ ਚੀਜ਼ ਹੀ ਨਹੀਂ ਜਾਣੀ। ਕਹਿੰਦੇ, ਹੈਂ, ਕੋਈ ਚੀਜ਼ ਨਹੀਂ ਜਾਣੀ? ਅਸੀਂ ਤੇ ਸੱਚਖੰਡ ਨਾਲ ਲੈ ਕੇ ਜਾਵਾਂਗੇ ਠੀਕਰਾਂ। ਫਿਰ ਆਂਹਦਾ, ਨਹੀਂ ਜੀ, ਨਾਲ ਤੇ ਕੁਝ ਵੀ ਨਹੀਂ ਜਾਣਾ। ਜਦੋਂ ਤੀਸਰੀ ਵਾਰ ਇਹ ਗੱਲ ਕਹੀ ਤੇ ਉਦੋਂ ਫਿਰ ਗੁਰੂ ਸਾਹਿਬ ਜੀ ਕਹਿੰਦੇ ਵੀ ਭਲਿਆ, ਕਹਿੰਦੇ ਵੀ ਤੂੰ ਵੇਖ, ਜਿਹੜਾ 45 ਗੰਜ ਜੋੜੇ ਉਹ ਤੂੰ ਨਾਲ ਲੈ ਕੇ ਜਾਣਾ। ਉਹਦੀਆਂ ਅੱਖਾਂ ਖੁੱਲ੍ਹ ਗਈਆਂ। ਗੁਰੂ ਨਾਨਕ ਸਾਹਿਬ ਦੇ ਚਰਨੀਂ ਪੈ ਗਿਆ। ਇਤਿਹਾਸ ਵਿੱਚ ਆਉਂਦਾ ਕਿ ਪੂਰੇ ਜ਼ੋਰ ਦੇ ਕੇ ਤੇ ਮਹਾਰਾਜ ਨੇ 2 ਮਹੀਨੇ ਰੱਖਿਆ। ਫਿਰ ਮਹਾਰਾਜ ਨੂੰ ਕਿਹਾ, ਮਹਾਰਾਜ ਦੱਸੋ ਹੁਕਮ ਕੀ ਹੈ? ਮਹਾਰਾਜ ਕਹਿੰਦੇ, ਜਿੱਦਾਂ ਲੁੱਟਿਆ ਈ, ਉੱਦਾਂ ਵਾਪਸ ਕਰ ਦੇ। ਇਹ ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪਰਮੇਸ਼ਰ ਦਾ ਸਰੂਪ ਉਹਦੇ ਕੋਲ ਗਏ, ਉਹਨੂੰ ਸਿੱਧੇ ਰਾਹ ਪਾਇਆ। ਪਰ ਹੁਣ ਤੁਸੀਂ ਦੋ ਕੀ ਚਾਰ ਜਣੇ ਤੁਸੀਂ ਕਾਰੂ ਬਾਦਸ਼ਾਹ ਦੀ ਰੂਹ ਜੋ। ਚਾਰ ਕਾਰੂ ਬਾਦਸ਼ਾਹ ਹਿੰਦੁਸਤਾਨ ਦੇ ਵਿੱਚ ਜਿਹੜੇ ਸਾਰਾ ਕੁਝ ਲੁੱਟਣਾ ਚਾਹੁੰਦੇ ਆ। ਗੌਤਮ ਅਡਾਨੀ ਜਿਹੜਾ ਉਹ ਤੇ ਆਪਣੇ ਬਿਨਾਂ ਕਿਸੇ ਰਜਿਸਟਰੀ ਤੋਂ ਆਪਣੇ ਨਾਂ ਤੇ ਚੜ੍ਹਾਈ ਜਾਂਦਾ। ਇਸੇ ਤਰ੍ਹਾਂ ਜਿੰਨੀ ਉੱਥੋਂ ਹੀ ਆਣ ਕੇ ਬਿਹਾਰ ਤੋਂ ਆਉਂਦੇ ਲੋਕ ਜਿਹੜੇ, ਉਹ ਜਦੋਂ ਕਿਸਾਨ ਜਥੇਬੰਦੀ ਦੇ ਵਿੱਚ ਆਉਂਦੇ ਆ, ਕਿਸਾਨ ਸਟੇਜਾਂ ਤੇ ਆਉਂਦੇ ਆ, ਉਹ ਇਹ ਗੱਲਾਂ ਦੱਸਦੇ। ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਕੋਈ ਵੀ ਜੇ ਕਹਿ ਦਿਓ ਕਿ ਜਿਹੜੀ ਪਰਜਾ ਦੀ ਰੱਖਿਆ ਵਾਸਤੇ ਕੋਈ ਨਹੀਂ ਹੈ, ਤੁਸੀਂ ਤੇ ਪਤਾ ਨਹੀਂ ਕਾਹਦੇ ਵਾਸਤੇ, ਕਿਹੜੇ ਲਾਲਚ ਨੂੰ ਪਏ ਹੋਏ ਹੋ, ਲੈ ਕੇ ਤੇ ਕਿਸੇ ਨੇ ਨਾਲ ਨਹੀਂ ਜਾਣਾ। ਤਾਂ ਫਿਰ ਗੁਰੂ ਨਾਨਕ ਸਾਹਿਬ ਨੇ ਉੱਥੇ ਇਹ ਵੀ ਗੱਲ ਕਹੀ ਸੀ, ਲਾਹਨਤ ਵਾ ਤੈਕੋਂ ਵਾ ਤੈਡੀ ਕਮਾਈ, ਦਗੇਬਾਜ਼ ਕਰਕੇ ਦੁਨੀ ਲੂਟ ਖਾਈ।
ਦੁਨੀਆ ਲੁੱਟ ਕੇ ਖਾਣ ਡਏ ਆ। ਸਰਕਾਰ ਦੇ ਹੱਥ ਕੁਛ ਵੀ ਨਹੀਂ ਰਹਿਣ ਤਾ, ਰੇਲਵੇ ਵੇਚਤਾ, ਕੋਈ ਛੱਡੇ, ਏਅਰਪੋਰਟ ਵੇਚਤੇ, ਹੁਣ ਕਿਸਾਨੀ ਵੇਚਣ ਤੇ ਤੁੱਲੇ ਹੋਏ ਸੀ ਕਿ ਉਹੋ ਹੀ ਹਾਲਤ ਜਿਹੜੀ ਕਾਰੂ ਬਾਦਸ਼ਾਹ ਨੇ ਕੀਤੀ ਉਹ ਤੁਸੀਂ ਕਰ। ਪਰ ਉਦੋਂ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ, ਹੁਣ ਗੁਰੂ ਨਾਨਕ ਸਾਹਿਬ ਦੀਆਂ ਫੌਜਾਂ, ਗੁਰੂ ਨਾਨਕ ਸਾਹਿਬ ਦੇ ਗੁਰਸਿੱਖ ਤੇ ਇੱਥੇ ਦਿੱਲੀ ਦੇ ਬਾਰਡਰ ਤੇ ਬੈਠੇ ਆ, ਉਹ ਤੈਨੂੰ ਸਮਝਾਉਣ ਵਾਸਤੇ ਬੈਠੇ ਕਿ ਤੂੰ ਸਮਝ ਜਾ, ਕਿਉਂਕਿ ਇਹ ਸਮਝਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤੇ ਬੜਾ ਮਹਾਰਾਜ ਹੈ, ਜਿੱਦਾਂ ਭਾਈ ਗੁਰਦਾਸ ਜੀ ਬਚਨ ਕਰਦੇ, ਮਾਫ਼ ਕਰਨਾ, ਗੱਲ ਕੌੜੀ ਹੈ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ, ਸੱਪੇ ਦੁੱਧ ਪਿਆਈਏ ਵੇਖ ਮੁਖੋਂ ਸੁੱਟੇ। ਇਹ ਭਾਈ ਗੁਰਦਾਸ ਜੀ, ਗੁਰੂ ਨਾਨਕ ਸਾਹਿਬ ਨੇ ਬਚਨ ਕਹੇ, ਕਿਉਂਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਇਹ ਕਿਉਂਕਿ ਰਾਜਿਆਂ ਨੇ ਸ਼ੇਰਾਂ ਦਾ ਰੂਪ ਧਾਰਨ ਕੀਤਾ ਹੋਇਆ, ਮੁਕੱਦਮਾਂ ਨੇ ਕੁੱਤਿਆਂ ਦਾ ਰੂਪ ਧਾਰਨ ਕੀਤਾ ਹੈ। ਤੇ ਇਸੇ ਤਰ੍ਹਾਂ ਜੋ ਵੀ ਕਿਸਾਨ ਜਿਹੜਾ ਹੈ ਉਹਨਾਂ ਨੂੰ ਖਾਣ ਵਾਸਤੇ ਇਹ ਸਾਰੀ ਪੰਜਾਬ, ਹਿੰਦੁਸਤਾਨ ਸਾਰੇ ਦੀ ਜਿਹੜੀ ਜ਼ਮੀਨ ਇੱਕ ਖਜ਼ਾਨਾ ਸੀ, ਇੱਧਰ ਵੱਲ ਧਿਆਨ ਹੋ ਗਿਆ ਤੁਹਾਡੇ ਗੁਜਰਾਤੀਆਂ ਦਾ ਤੇ ਤੁਸੀਂ ਉੱਧਰਲੇ ਪਾਸੇ ਤੁਰ ਪਏ। ਪਰ ਇਹ ਕੋਈ ਰਾਜ ਕਰਨ ਵਾਲੇ ਕੋਈ ਹੀਲੇ ਨਹੀਂ ਹੈ। ਰਾਜ ਕਰਨ ਵਾਲੇ ਕੋਈ ਸਬਿਆਨੇ ਭਾਵ ਕਹਿ ਦਿਓ ਵੀ ਰਾਜਾ ਜਿਹੜਾ ਰਾਜ ਕਰਨ ਦੇ ਤੂੰ ਲਾਇਕ ਹੀ ਨਹੀਂ ਹੈ। ਕਿਉਂਕਿ ਜੇ ਲਾਇਕ ਹੁੰਦੇ, ਕਿਉਂਕਿ ਜੋ ਵੀ ਗੱਲ ਕਰ ਰਿਹਾ, ਕਿਉਂਕਿ ਜਦੋਂ ਦਾ ਤੈਨੂੰ ਰਾਜ ਮਿਲਿਆ, ਉਦੋਂ ਦਾ ਸਾਰਿਆਂ ਨੂੰ ਕੋਈ ਨਵੇਂ ਤੋਂ ਨਵੇਂ ਕਾਨੂੰਨ ਬਣਾਈ ਜਾਣਾ, ਕਦੀ ਕੋਈ ਕਰ ਲਿਆ, ਕਦੀ ਕੋਈ, ਸਿਰਫ ਆਪਣੇ ਵਾਸਤੇ। RSS ਵਾਲੇ ਜਾਂ ਹਿੰਦੂ ਰਾਜ ਬਣਾਉਣ ਵਾਸਤੇ ਗੱਲ ਕਰਦੇ ਜੋ, ਤੇ ਉਦੋਂ ਤੁਸੀਂ ਅੱਤਵਾਦੀ ਨਹੀਂ। ਤੇ ਜੇ ਹੁਣ ਕਿਸਾਨ ਜੇ ਕੋਈ ਗੱਲ ਕਰਨਾ ਚਾਹੁੰਦਾ ਤੇ ਉਹ ਕਹਿੰਦਾ ਸਾਡੇ ਹੱਕ ਸਾਨੂੰ ਦੇ, ਤੇ ਤੂੰ ਕਿਸਾਨ ਅੱਤਵਾਦੀ ਬਣ ਗਏ। ਭਾਵ ਕਹਿਣ ਦਾ ਹੈ ਕਿ ਆਪਣੇ ਆਪ ਨੂੰ ਚੰਗਾ ਸਮਝਣਾ, ਦੂਸਰੇ ਨੂੰ, ਕਿਉਂਕਿ ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਗੁਰਸਿੱਖ ਇੱਥੇ ਦਿੱਲੀ ਦੇ ਬਾਰਡਰ ਤੇ ਬੈਠੇ, ਹੁਣ ਤੈਨੂੰ ਸਿੱਧੇ ਰਾਹ ਪਾਉਣਗੇ। ਤੇ ਪਰ ਇਹ ਸਮਾਜ ਦੀ ਇੱਕ ਨਵਾਂ ਸਮਾਜ ਸਿਰਜ ਰਿਹਾ, ਸਮਾਜ ਇੱਕ ਏਡਾ ਵਧੀਆ ਸਿਰਜ ਰਿਹਾ, ਜਿਨ੍ਹਾਂ ਦੇ ਵਿੱਚ ਨੌਜਵਾਨ ਜਿੰਨੇ ਵੀ ਕਿੰਨੇ ਸ਼ਾਂਤਮਈ, ਕਿਉਂਕਿ ਸਾਡੇ ਸ਼ਾਂਤਮਈ ਬੜੇ ਮੋਰਚੇ ਜਿੱਤੇ ਅਸੀਂ। ਗੁਰੂ ਕੇ ਬਾਗ ਦਾ ਮੋਰਚਾ ਜਦੋਂ ਇਸੇ ਤਰ੍ਹਾਂ ਮਹੰਤਾਂ ਕੋਲੋਂ ਇਸੇ ਤਰ੍ਹਾਂ ਗੁਰਦੁਆਰੇ ਆਜ਼ਾਦ ਕਰਾਉਣ ਵਾਸਤੇ ਸ਼ਾਂਤਮਈ ਜਿਹੜੇ ਉੱਥੇ ਧਰਨਾ ਦਿੱਤਾ ਤੇ ਬੀਟੀ ਨੇ ਡਾਂਗਾਂ ਨਾਲ ਵੀ ਕੁੱਟੇ ਅੰਗਰੇਜ਼ ਨੇ ਉਸ ਵਕਤ, ਪਰ ਉਹ ਟਸ ਤੋਂ ਮਸ ਨਹੀਂ ਸੀ ਹੋਏ। ਪਰ ਸਾਡਾ ਇਤਿਹਾਸ ਤੂੰ ਪੜ੍ਹਿਆ ਨਹੀਂ, ਸਮਝ ਲਾ। ਤੇ ਉਹ ਟਸ ਤੋਂ ਮਸ ਨਹੀਂ ਹੋਏ ਤੇ ਗੁਰੂ ਕੇ ਬਾਗ ਦਾ ਮੋਰਚਾ ਜਿੱਤਿਆ। ਪਰ ਮਹਾਤਮਾ ਗਾਂਧੀ ਨੇ ਵੀ ਫਿਰ ਇਹ ਗੱਲ ਸੁਣਾ ਘੱਲੀ ਸੀ ਬਾਬਾ ਖੜਕ ਸਿੰਘ ਹੋਣਾਂ ਨੂੰ, ਹੋਰ ਜਿੰਨੇ ਇੱਥੇ ਜਥੇਦਾਰ ਸੀ, ਵੀ ਅਸੀਂ ਜੀ ਜਿੱਤ ਲਿਆ, ਇੱਕ ਅੰਗਰੇਜ਼ਾਂ ਤੋਂ ਇੱਕ ਗੱਲ ਜਿੱਤ ਲਈ। ਉਹ ਤੇ ਅਸੀਂ ਜਿੱਤੀ ਹੈ ਨਾ, 93 ਸਿਰ ਤੇ ਸਿੱਖਾਂ ਪੰਜਾਬੀਆਂ ਨੇ ਦਿੱਤੇ ਖਾਸ ਕਰਕੇ। ਪਰ ਹੁਣ ਜੇ ਹਿਸਾਬ ਲਾਉਣ ਲਾਈਏ ਤੇ ਫਿਰ ਤੇ ਤੁਹਾਡਾ ਕਿਤੇ ਬਣਦਾ ਹੀ ਨਹੀਂ ਕਿਤੇ ਵੀ ਹਿੰਦੁਸਤਾਨ ਕਿੱਥੇ ਆ, ਕਿਉਂਕਿ ਜਦੋਂ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ, ਫਿਰ ਜੈਤੋ ਦਾ ਮੋਰਚਾ ਲੱਗਾ। ਜੈਤੋ ਦੇ ਮੋਰਚੇ ਦੇ ਵਿੱਚ ਵੀ ਇਸੇ ਤਰ੍ਹਾਂ ਅੱਗੋਂ ਗੋਲੀਆਂ ਮਾਰਦੇ ਸੀ ਤੇ 10-10 ਹਜ਼ਾਰ ਦਾ ਜਥਾ ਉੱਥੇ ਜੈਤੋ ਮੋਰਚੇ ਜਾ ਕੇ ਜੈਤੋ ਦਾ ਮੋਰਚਾ ਫਤਿਹ ਕੀਤਾ, ਅੰਗਰੇਜ਼ਾਂ ਨੂੰ ਹਾਰ ਮੰਨਣੀ ਪਈ। ਤੇ ਫਿਰ ਇਸੇ ਤਰ੍ਹਾਂ ਨਨਕਾਣਾ ਸਾਹਿਬ ਦਾ ਮੋਰਚਾ ਜਿਹੜਾ ਕਿ ਇਸੇ ਤਰ੍ਹਾਂ ਜਿੱਤਿਆ ਭਾਈ ਲਛਮਣ ਸਿੰਘ ਜਥੇਦਾਰ ਹੋਣਾਂ ਨੇ, ਜਿਨ੍ਹਾਂ ਨੂੰ ਪੁੱਠੇ ਜੰਡਾਂ ਨਾਲ ਬੰਨ੍ਹ ਕੇ ਸਾੜੇ ਗਏ, ਭੱਠਾਂ ਵਿੱਚ ਝੋਕੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ ਸਾਡੀ ਅਰਦਾਸ ਦੇ ਵਿੱਚ ਸ਼ਾਮਲ ਆ ਸਾਰਾ। ਜੇ ਕਿਤੇ ਤੂੰ ਸਾਡੀ ਅਰਦਾਸ ਹੀ ਚੰਗੀ ਤਰ੍ਹਾਂ ਸੁਣ ਲੈਂਦਾ ਤਾਂ ਉਹ ਵੀ ਤੈਨੂੰ ਸਮਝ ਲੱਗ ਜਾਂਦੀ ਵੀ ਮੈਂ ਪੰਜਾਬੀਆਂ ਦੇ ਨਾਲ ਪੰਗਾ ਨਾ ਹੀ ਲਵਾਂ। ਹਾਲਾਂਕਿ ਤੂੰ ਸਾਰੇ ਕਿਸਾਨਾਂ ਨਾਲ ਲਿਆ। ਹੁਣ ਗੁਰੂ ਸਾਹਿਬ ਦੀ ਖੇਡ ਇਹੋ ਜਿਹੀ ਵਰਤ ਗਈ, ਕਿਸਾਨੀ ਦੇ ਨਾਂ ਤੇ ਸਾਰਾ ਹਿੰਦੁਸਤਾਨ ਦਾ ਕਿਸਾਨ ਜਿਹੜਾ ਇਕੱਠਾ ਹੋ ਗਿਆ। ਹੁਣ ਤੂੰ ਕਿਹੜੇ ਪਾਸੇ ਭੱਜੇਂਗਾ? ਕਿਉਂਕਿ ਯਤਨ ਕਰਦਾ ਹੈ ਕੋਈ ਇਸੇ ਤਰ੍ਹਾਂ ਕੋਈ ਇਹ ਦੰਗੇ ਕਰਾਏ ਜਾਣ, ਪਰ ਇਹ ਹੋਣਾ ਨਹੀਂ ਤੇਰੇ ਕੋਲੋਂ ਕੁਛ ਵੀ, ਕਿਉਂਕਿ ਤੇਰਾ ਇਸੇ ਤਰ੍ਹਾਂ ਭਾਵ ਆਖਰੀ ਸਮਾਂ ਹੀ ਆ ਗਿਆ। ਜਾਂ ਭਾਣ ਕਹਿਣ ਦਾ ਭਾਵ ਤੇਰੀ ਪਾਰਟੀ ਦਾ ਇੱਥੇ ਰਾਜ ਜਿਹੜਾ ਹੈ, ਰਾਜ ਕਰਨ ਵਾਸਤੇ ਤੇਰਾ ਤੁਹਾਡਾ ਆਖਰੀ ਸਮਾਂ, ਇੰਨੀ ਈਰਖਾ ਤੇ ਇੰਨੀ ਜੈਲਸੀ। ਜੇ ਹੁਣ ਗੁਰੂ ਰਕਾਬਗੰਜ ਮੱਥਾ ਟੇਕਣ ਗਿਆ ਤੇ ਮੱਥਾ ਟੇਕਣ ਤਾਂ ਹੀ ਗਿਆ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਗਿਆ, ਮਹਾਰਾਜ ਹਿੰਦੂਆਂ ਦੀ ਉਦੋਂ ਰੱਖੀ ਤੇ ਹੁਣ ਸਾਡੀ ਰੱਖੋ। ਅੱਗੇ ਗੁਰੂ ਦੇ ਖਾਲਸੇ ਬੈਠੇ ਆ, ਕਿਉਂਕਿ ਗੁਰੂ ਸਾਹਿਬ ਹੀ ਵਰਤ ਰਿਹਾ ਉੱਥੇ। ਜਾ ਕੇ ਵੇਖ ਤੇ ਸਹੀ, ਜੋ ਗੁਰੂ ਸਾਹਿਬ ਵਰਤੇ, ਧੰਨ ਗੁਰੂ ਨਾਨਕ ਸਾਹਿਬ ਵਰਤ ਰਿਹਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਜਿਹੜੇ ਹੁਣ ਬਾਰ-ਬਾਰ ਸਾਰੀਆਂ ਫੌਜਾਂ, ਸਾਰੇ ਗੁਰਸਿੱਖ ਕਹਿ ਰਹੇ ਆ ਵੀ ਇਹ ਗੁਰੂ ਨਾਨਕ ਸਾਹਿਬ ਦਾ 20 ਰੁਪਈਆਂ ਦਾ ਲੰਗਰ ਚਲਾਇਆ ਸੀ ਤੇ 20 ਰੁਪਈਏ ਦਾ ਲੰਗਰ ਜਿਹੜਾ ਇਹ ਅੱਜ ਤੱਕ ਮੁੱਕਣਾ ਨਹੀਂ, ਭਾਵ ਜੋ ਰਹਿੰਦੀ ਦੁਨੀਆ ਤੱਕ ਨਹੀਂ ਮੁੱਕਣਾ। ਇਹ ਗੁਰੂ ਸਾਹਿਬ ਦੀ ਇਹੋ ਜਿਹੀ ਖੇਡ ਵਰਤੀ ਹੈ, ਕਿਉਂਕਿ ਗੁਰੂ ਦਸਮ ਪਾਤਸ਼ਾਹ ਨੇ ਹੋਰ ਬਚਨ ਕਰ ਦਿੱਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰਉ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰਾ ਸਤਿਗੁਰ ਪੂਰਾ। ਮਹਾਰਾਜ ਬਚਨ ਕਰਦੇ ਹਨ ਕਿ ਭਾਈ ਜਿਹੜਾ ਵੀ ਗੁਰਸਿੱਖ ਹੈ, ਇਸੇ ਤਰ੍ਹਾਂ ਖਾਲਸਾ ਸੋ ਜੋ ਨਿਰਧਨ ਕੋ ਪਾਲੈ, ਖਾਲਸਾ ਸੋ ਜੋ ਦੁਸ਼ਟ ਕੋ ਗਾਲੈ, ਖਾਲਸਾ ਸੋ ਜੋ ਚੜ੍ਹੇ ਤਰੰਗ, ਖਾਲਸਾ ਸੋ ਕਰੇ ਨਿਤ ਜੰਗ। ਭਾਵ ਕਿ ਖਾਲਸਾ ਅਸਲ ਵਿੱਚ ਉਹ ਗੁਰੂ ਸਾਹਿਬ ਨੇ ਆਪਣੀ ਪੂਰਨ ਖਾਲਸੇ ਦੀ ਡੈਫੀਨੇਸ਼ਨ, ਭਾਵ ਪੂਰਨ ਖਾਲਸੇ ਦੀ ਜੋ ਇਸੇ ਤਰ੍ਹਾਂ ਸੋਚ ਗੁਰੂ ਸਾਹਿਬ ਨੇ ਆਪ ਬਚਨ ਕੀਤਾ ਵੀ ਸਾਨੂੰ ਮੁੜ ਕੇ ਆਉਣਾ ਹੀ ਨਾ ਪਵੇ। ਭਾਵ ਕਿ ਜਿੱਥੇ ਜਿੱਥੇ ਵੀ ਜ਼ੁਲਮ ਹੁੰਦਾ ਹੈ, ਜਿੱਥੇ ਜਿੱਥੇ ਵੀ ਇਸੇ ਤਰ੍ਹਾਂ ਭਾਵ ਸੰਗਤ ਨੂੰ, ਦੁਨੀਆ ਨੂੰ, ਪਬਲਿਕ ਦੁਖੀ ਹੁੰਦੀ ਹੈ, ਤੇ ਦਸਮ ਪਾਤਸ਼ਾਹ ਨੇ ਭਾਈ ਨੰਦ ਲਾਲ ਸਿੰਘ ਜੀ ਨੂੰ ਇਹ ਗੱਲ ਕਹੀ ਸੀ, ਖਲਕ ਖਾਲਕ ਕੀ ਜਾਣ ਕੈ, ਖਲਕ ਦੁਖਾਵੈ ਨਾਹਿ, ਖਲਕ ਦੁਖੈ ਨੰਦ ਲਾਲ ਜੀ, ਖਾਲਕ ਕੋਪੈ ਤਾਹਿ। ਕਹਿੰਦੇ ਖਲਕਤ ਪਰਮੇਸ਼ਰ ਦੀ ਜਾਣ ਕੇ ਕਦੀ ਤੰਗ ਨਾ ਕਰਿਆ ਜੇ, ਜੇ ਤੰਗ ਕਰੋਗੇ ਕਿ ਪਰਮੇਸ਼ਰ ਗੁੱਸੇ ਹੋ ਗਿਆ ਨਾ, ਫਿਰ ਪਿੜ ਪੱਲੇ ਕੁਛ ਨਹੀਂ ਰਹਿਣਾ। ਇਸ ਕਰਕੇ ਮੋਦੀ ਸਮਝ ਜਾ, ਸਮਝੋ ਤੁਸੀਂ ਸਰਕਾਰ ਜਿੰਨੀ ਬਣਾਈ ਹੈ ਤੇ ਜ਼ਿਆਦਾ ਚਿਰ ਰਹਿਣੀ ਨਹੀਂ। ਭਾਵ ਕਿ ਸਰਕਾਰ ਤੋਂ ਹੋਰ ਸਾਲ 1.5 ਸਾਲ ਹੋਵੇਗੀ। ਭਾਵ ਇੱਥੋਂ ਤੱਕ ਕਿ ਇੱਥੋਂ ਸਰਕਾਰਾਂ ਢਹਿੰਦੀਆਂ ਦਿਸੀਆਂ ਵਾ। ਏਡੇ ਵੱਡੇ ਮੋਰਚਾ ਸਾਰੀ ਦੁਨੀਆ ਦੇ ਉੱਤੇ, ਸਾਰੇ ਵਰਲਡ ਦੇ ਦੂਜੇ ਦੇਸ਼ਾਂ ਨੇ ਵੀ ਹਮਾਇਤ ਦਿੱਤੀ, UNO ਨੇ ਵੀ ਹਮਾਇਤ ਦਿੱਤੀ, ਪਰ ਅਜੇ ਵੀ ਤੈਨੂੰ ਸਮਝ ਨਹੀਂ ਲੱਗਦੀ।
ਔਰ ਸਮਝਣਾ ਚਾਹੀਦਾ। ਤੇ ਇਸ ਕਰਕੇ ਭਾਵ ਜਿਹੜੇ ਤਿੰਨ ਕਾਨੂੰਨ ਕਾਲੇ ਕਿੰਨੇ ਕੁ ਇਸੇ ਤਰ੍ਹਾਂ ਇਹ ਜਿਸ ਤਰ੍ਹਾਂ ਪਗੜੀ ਸੰਭਾਲ ਜੱਟਾ ਦੀ, ਉਹ ਜਿਹੜੀ ਅਜੀਤ ਸਿੰਘ ਨੇ, ਭਾਈ ਭਗਤ ਸਿੰਘ ਦੇ ਚਾਚੇ ਨੇ ਇਹ ਮੋਰਚਾ ਲਾਇਆ ਸੀ ਕਿਸਾਨਾਂ ਨੇ, ਤੇ ਉਦੋਂ ਅੰਗਰੇਜ਼ਾਂ ਨੂੰ ਝੁਕਣਾ ਪਿਆ ਸੀ, ਪਰ ਹੁਣ ਤੈਨੂੰ ਵੀ ਝੁਕਣਾ ਹੀ ਪਵੇਗਾ। ਤੂੰ ਆਪਣੇ ਇਹ ਨਾ ਸਮਝੀਂ 56 ਇੰਚ ਦੀ ਛਾਤੀ, ਮੇਰਾ ਦਿਲ ਬੜਾ ਤਕੜਾ। ਨਹੀਂ ਭਾਈ, ਇਹ ਤਾਂ ਬੜੇ ਬੜੇ ਜਰਵਾਣੇ ਜਿਹੜੇ ਉਹ ਝੁਕ ਗਏ ਪੰਜਾਬੀਆਂ ਦੇ ਅੱਗੇ, ਕਿਉਂਕਿ ਕਿਸਾਨਾਂ ਦੇ ਅੱਗੇ ਜਿਹੜਾ ਵੇਖੀਏ, ਕਿਉਂਕਿ ਅਬਦਾਲੀ ਸੀ ਜਿਹੜਾ ਹੈ ਉਹ ਵੀ ਭੱਜ ਗਿਆ ਸੀ, ਛੱਡ ਕੇ ਭੱਜ ਗਿਆ ਸੀ ਅਬਦਾਲੀ ਵੀ ਪਿੱਛਾ ਕਰਦਿਆਂ ਸਿੰਘ ਨੇ ਬਾਬਾ ਚੜ੍ਹਤ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ। ਰਾਜ ਕਰਨਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਪੜ੍ਹ, ਕਿੱਦਾਂ ਰਾਜ ਕਰੀਦਾ ਹੈ। ਰਾਜ ਕਰਨ ਦਾ ਮਤਲਬ ਕੀ ਹੁੰਦਾ ਹੈ? ਕਿਉਂਕਿ ਪਰਜਾ ਹੁੰਦੀ ਕੀ ਹੈ? ਕਿ ਪਰਜਾ ਦੇ ਨਾਲ ਜਿੰਨਾ ਪਿਆਰ ਕਰੋਗੇ, ਓਨਾ ਪਰਜਾ ਤੁਹਾਡੀ ਸਿਕਿਉਰਿਟੀ ਹੈ। ਤੁਸੀਂ ਤੇ ਆਪਣੀ ਜ਼ੈਡ ਸਿਕਿਉਰਿਟੀ ਲੈ ਕੇ ਤੁਰੇ ਫਿਰਦੇ ਜੋ, ਤੁਹਾਨੂੰ ਤੇ ਆਪਣੀ ਪਰਜਾ ਤੋਂ ਹੀ ਡਰ ਆ, ਤੇ ਤੁਸੀਂ ਕਾਹਦੇ ਰਾਜੇ ਜੋ? ਰਾਜਾ ਤੇ ਹੁੰਦਾ ਜਿਹੜਾ ਹਰਮਨ ਪਿਆਰਾ ਹੋਵੇ। ਹਰਮਨ ਪਿਆਰਾ ਇਹ ਥੋੜ੍ਹੀ ਵੀ IT cell ਕਰਕੇ ਤੇ ਹਰਮਨ ਪਿਆਰਾ ਬਣਾ ਲਈਏ, ਏਦਾਂ ਨਹੀਂ ਬਣਦੇ। ਰਾਜੇ ਬਣਦੇ ਆ, ਠੀਕ ਆ, ਤਪੋਂ ਰਾਜ ਆ, ਪਰ ਰਾਜ ਤੋਂ ਤੇ ਫਿਰ ਨਰਕ ਹੀ ਹੁੰਦਾ ਹੈ ਜਿਹੜਾ ਅਨਿਆਈਆਂ ਕਰਦਾ ਹੈ। ਇਸ ਕਰਕੇ ਕਿਸਾਨਾਂ ਨੇ, ਜਿੰਨੇ ਵੀ ਕਿਸਾਨ ਆ ਸਾਰੇ ਹਿੰਦੁਸਤਾਨ ਦੇ, 80% ਕਿਸਾਨ ਤੇਰੇ ਵਿਰੁੱਧ ਹੋ ਗਏ ਤੇ ਤੂੰ ਅਜੇ ਵੀ ਸੋਚਦਾ ਹੈ ਕਿ ਮੈਂ ਬਣ ਜਾਊਂਗਾ। ਭਾਵ ਕਹਿਣ ਦਾ ਹੈ, ਹੁਣ ਜੇ ਸਮਝ ਜਾਵੇਂਗਾ ਤੇ ਸ਼ਾਇਦ ਕੁਝ ਨਾ ਕੁਝ ਸਮਝ ਆ ਜਾਵੇ ਤੈਨੂੰ। ਇਸੇ ਤਰ੍ਹਾਂ ਭਾਵ ਇਹ ਸਮਝ ਲਾ ਤੇ ਸਮਝ ਕੇ ਭਾਈ ਇਹ ਕਿਸਾਨਾਂ ਦੇ ਜਿਹੜੇ ਬਚਨ ਆ ਮੰਨ ਕੇ ਤੇ ਇਹ ਕਾਲੇ ਕਾਨੂੰਨ ਜਿਹੜੇ ਵਾਪਸ ਕਰ ਲਾ, ਇਹ ਤੇ ਫਾਇਦਾ। ਜੇ ਹੋਰ ਖੋਲ੍ਹ ਕੇ ਗੱਲ ਕਰੀਏ ਤੇ ਸਰਕਾਰ ਦਾ ਵੀ ਬਹੁਤ ਵੱਡਾ ਨੁਕਸਾਨ ਆ ਇਹਨਾਂ ਬਿੱਲਾਂ ਕਰਕੇ। ਭਾਵ ਇਹ ਤੇ ਬਹੁਤ ਜ਼ਿਆਦਾ ਸਾਰੇ ਸਮਝਾ ਰਹੇ ਆ, ਪਰ ਤੁਸੀਂ ਹੁਣ ਸਮਝ ਵੀ ਰਹੇ ਜੋ, ਆਪੇ ਕਹਿੰਦੇ ਇਹਦੇ ਤੋਂ ਭਾਵੇਂ ਤਰਮੀਮ ਕਰਾ ਲਓ, ਪਰ ਨਹੀਂ, ਇਹ ਸਾਰੇ ਦੇ ਸਾਰੇ ਕਾਨੂੰਨ ਵਾਪਸ ਕਰਨੇ ਪੈਣੇ ਆ, ਤਿੰਨੇ ਦੇ ਤਿੰਨੇ ਕਾਲੇ ਕਾਨੂੰਨ। ਤੇ ਫਿਰ ਕਾਲੇ ਕਾਨੂੰਨ ਵਾਪਸ ਕਰਕੇ ਉਹ ਜਿਹੜੇ ਬਜ਼ੁਰਗਾਂ ਨੂੰ ਮੈਂ ਵੇਖ ਕੇ ਆਇਆ ਸਾਰੇ, ਇਸੇ ਤਰ੍ਹਾਂ ਭਾਵ ਉਹਨਾਂ ਗੁਰਮੁਖਾਂ ਦੀਆਂ, ਭਾਵ ਉਹ ਸਾਰੇ ਪੰਜਾਬੀਆਂ ਨੂੰ ਤੇ ਸਾਰੇ ਕਿਸਾਨਾਂ ਨੂੰ ਆਪੋ ਆਪਣੇ ਘਰ ਭੇਜ ਤੇ ਇਹ ਵੀ ਤੂੰ ਕੋਈ ਚੰਗਾ ਕੰਮ ਕਰ ਲਾ। ਇਹ ਵੀ ਜਿਸ ਤਰ੍ਹਾਂ ਭਾਵ ਕਿ ਤੂੰ ਵੇਖ ਲਾ ਹਰਨਾਕਸ਼ ਵਰਗੇ ਨੇ ਕੀ ਕੁਛ ਕੀਤਾ ਤੇ ਤੁਹਾਡੇ ਪੁਰਾਣਾਂ 'ਚ ਹੀ ਲਿਖਿਆ ਵੀ ਨਰਸਿੰਘ ਰੂਪ ਧਾਰ ਕੇ ਫਿਰ ਕੀ ਹਾਲਤ ਹੋਈ। ਕਹਿਣ ਦਾ ਭਾਵ ਕਿ ਆਪਣਾ ਇੰਨਾ ਵੀ ਜ਼ਿਆਦਾ ਅੱਖਾਂ ਤੋਂ ਅੰਨ੍ਹਾ ਤੇ ਕੰਨਾਂ ਤੋਂ ਬੋਲਾ ਨਾ ਹੋ, ਇਹ ਅੱਖਾਂ ਖੋਲ੍ਹ ਕੇ, ਕੰਨ ਖੋਲ੍ਹ ਕੇ ਸੁਣ। ਤੇ ਇਹ ਜਿੰਨੀ ਪਰਜਾ ਇਸੇ ਤਰ੍ਹਾਂ ਕਿ ਲੱਖਾਂ ਦੇ ਹਿਸਾਬ ਨਾਲ ਕਿਸਾਨ ਆਣ ਕੇ ਬੈਠੇ ਆ, ਤੂੰ ਸਮਝਣਾ ਚਾਹੀਦਾ, ਜਿੱਦ ਨਹੀਂ ਕਰਨੀ ਚਾਹੀਦੀ। ਇਸ ਕਰਕੇ ਰਾਜ ਹਠ ਤਿਆਗ ਦੇ ਤੇ ਇਹ ਆਣ ਕੇ ਸਿੱਧਾ ਹੋ ਕੇ ਤੇ ਕਿਸਾਨਾਂ ਦੇ ਮਸਲੇ ਹੱਲ ਕਰ ਦੇ। ਇੰਨੀਆਂ ਬਚਨ ਕਰਦਾ, ਪਰ ਇੱਕ ਸਮਾਜ ਬੜਾ ਵਧੀਆ ਰਚ ਰਿਹਾ। ਉਸ ਬਾਰੇ ਇੱਕ ਮੈਂ ਛੋਟਾ ਜਿਹਾ ਹੁੰਦਾ ਸਾਂ, ਪੰਜਵੀਂ ਕੁ ਕਲਾਸ 'ਚ ਪੜ੍ਹਦਾ, ਉੱਥੋਂ ਇੱਕ ਕਵਿਤਾ ਸੀਗੀ ਆਈ, ਕੋਈ ਦੋ ਚਾਰ ਵਾਰੀ ਮੈਂ ਪੜ੍ਹੀ, ਉਹ ਯਾਦ ਹੋ ਗਈ। ਉਹ ਬੜੀ ਵਧੀਆ ਕਵਿਤਾ, ਕਿਉਂਕਿ ਇਸ ਵਕਤ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਕਿਸਾਨ ਆ, ਉਹ ਇਹ ਇੱਕ ਸਮਾਜ ਸਿਰਜ ਰਹੇ ਆ ਜਿੱਥੇ ਬੜੀ ਸ਼ਾਂਤੀ, ਬੜਾ ਟਿਕਾਅ ਹੈ। ਉਹਦੇ ਬਾਰੇ ਕਵੀ ਨੇ ਆਪਣੀ ਉਡਾਰੀ ਲਾਈ, ਕਵੀ ਦੀ ਉਡਾਰੀ ਕਹਿੰਦੇ। ਕਵੀ ਕਹਿੰਦਾ, ਉੜਦਾ ਜਾਵਾਂ, ਉੜਦਾ ਜਾਵਾਂ, ਦਿਨ ਵਿੱਚ ਰਾਤ ਰਲਾ ਦਿਆਂ, ਚੰਦ ਸੂਰਜ ਨੂੰ ਪਿੱਛੇ ਛੱਡ ਜਾਵਾਂ, ਤਾਰੇ ਧੂੜ ਬਣਾ ਦਿਆਂ, ਕਹਿਕਸ਼ਾਂ ਲੰਘ ਦੇਸ਼ ਕਾਲ ਦੀਆਂ ਹੱਦਾਂ ਨੂੰ ਹੱਥ ਲਾ ਦਿਆਂ, ਅੰਦਰ ਜਾਵਾਂ, ਭਾਵ ਪਰਮੇਸ਼ਰ ਦੇ ਚਰਨਾਂ 'ਚ ਜਾਵਾਂ, ਅੰਦਰ ਜਾਵਾਂ, ਦਰਸ਼ਨ ਪਾਵਾਂ, ਹੱਥ ਬੰਨ੍ਹ ਸੀਸ ਨਿਵਾ ਦਿਆਂ, ਹੋ ਰਹੀ ਜੋ ਅਲਫੋਂ ਜੇ ਤੱਕ ਰੋ ਰੋ ਹਾਲ ਸੁਣਾ ਦਿਆਂ, ਹੁਕਮ ਲਵਾਂ ਤੇ ਮੁੜ ਘਰ ਆਵਾਂ, ਚੱਕਰ ਨਵਾਂ ਚਲਾ ਦਿਆਂ, ਚੋਰੀ ਯਾਰੀ ਠੱਗੀ ਫੜ ਫੜ ਠੁੱਡਿਆਂ ਨਾਲ ਉਡਾ ਦਿਆਂ, ਸੱਚ ਸੰਜਮ ਤੇ ਸੁੱਚ ਸੰਜਮ ਤੇ ਸੇਵਾ ਵਾਲਾ ਸਭ ਨੂੰ ਰਾਹ ਸਿਖਾ ਦਿਆਂ, ਮਾਨੁਖ ਜਾਤੀ ਇੱਕ ਮਿੱਕ ਹੋ ਜਾਏ, ਐਸੀ ਠੰਡ ਵਰਤਾ ਦਿਆਂ, ਫਿਰ ਮੈਂ ਆਪਣੇ ਸਮਾਜ ਦੇ ਅੱਗੇ ਹੱਥ ਬੰਨ੍ਹ ਸੀਸ ਨਿਵਾ ਦਿਆਂ। ਇਹ ਉਸ ਕਵੀ ਦੀ ਉਡਾਰੀ ਹੈ। ਕਵੀ ਦਾ ਵੀ ਨਾਂ ਦਾ ਦਾਸ ਨੂੰ ਪਤਾ ਨਹੀਂ ਹੈ, ਪਰ ਉਹ ਕਵੀ ਦੀ ਉਡਾਰੀ ਜਿਹੜੀ ਹੈ, ਭਾਵ ਐਸੀ ਉਹਨੇ ਮਨ ਵਿੱਚ ਇੱਛਾ ਰੱਖੀ, ਚਾਹਨਾ ਰੱਖੀ, ਔਰ ਉਹੋ ਹੀ ਜਿਹੜੀ ਕਵੀ ਦੀ ਉਡਾਰੀ, ਉਹ ਜਿਹੜਾ ਸਭ ਕੁਝ ਹੁਣ ਹੋ ਰਿਹਾ, ਧੰਨ ਗੁਰੂ ਨਾਨਕ ਸਾਹਿਬ ਆਪ ਹੀ ਕਰਾ ਰਿਹਾ ਹੈ। ਤੇ ਸੰਗਤਾਂ ਉੱਥੇ ਬੈਠੀਆਂ ਰਿੱਧੀਆਂ ਸਿੱਧੀਆਂ ਉੱਥੇ ਆਈਆਂ ਪਈਆਂ, ਜੋ ਵੀ ਫੁਰਨਾ ਕਰੋ ਕਿਸਾਨਾਂ ਦੇ ਕੋਲ, ਹਰ ਚੀਜ਼ ਉੱਥੇ ਪਹੁੰਚ ਰਹੀ ਹੈ। ਇਸ ਕਰਕੇ ਜੋ ਵੀ ਹੈ ਸਮਝ ਲਾ, ਇਹ ਮੌਕੇ ਦੀ ਨਬਜ਼ ਨੂੰ ਪਛਾਣ, ਤੇ ਪਛਾਣ ਕੇ ਤੇ ਫਿਰ ਭਾਈ ਇਹ ਕਾਨੂੰਨ ਜਿਹੜੇ ਸਾਰੇ ਰੱਦ ਕਰ ਦੇ। ਜੇ ਕਾਨੂੰਨ ਰੱਦ ਕਰੇਗਾ ਤੇ ਫਿਰ ਇਸੇ ਤਰ੍ਹਾਂ ਸ਼ਾਇਦ ਕੋਈ ਤੈਨੂੰ ਚੰਗਾ ਕੋਈ ਭਲਾ ਕਹਿ ਸਕਦਾ, ਨਹੀਂ ਤੇ ਤੂੰ ਤੇ ਬੁਰਿਆਈ ਇੰਨੀ ਕੁ ਖੱਟ ਲਈ ਹੈ ਤੇ ਜਿਹਦਾ ਕੋਈ ਅੱਜ ਤੱਕ ਕਿਸੇ ਵੀ ਪ੍ਰਧਾਨ ਮੰਤਰੀ ਨੇ ਨਹੀਂ ਖੱਟੀ, ਪਰ ਤੂੰ ਬਹੁਤ ਜ਼ਿਆਦਾ ਖੱਟ ਲਈ। ਇਸ ਕਰਕੇ ਭਾਈ ਇੱਕੋ ਗੱਲ ਜਿੱਦ ਤੇ ਨਹੀਂ ਰਹਿਣਾ ਚਾਹੀਦਾ, ਉਹ ਮੰਨਣਾ ਚਾਹੀਦਾ, ਔਰ ਮੰਨ ਕੇ ਕਾਨੂੰਨਾਂ ਨੂੰ ਵਾਪਸ ਹੋਣੇ ਹੀ ਹੋਣੇ ਆ, ਕਿਉਂਕਿ ਜੇ ਤੂੰ ਨਾ ਮੰਨੇਗਾ ਤੇ ਓਨਾ ਚਿਰ ਜ਼ਿਆਦਾ ਅਸੀਂ ਹੋਰ ਬਹਿ ਜਾਵਾਂਗੇ, ਹੋਰ ਲੰਮਾ। ਉਹ ਤੇ ਜਿਹੜਾ ਪੱਕੜੀ ਸੰਭਾਲ ਵਾਲਾ ਤੇ 9 ਮਹੀਨੇ ਚੱਲਿਆ ਸੀ ਮੋਰਚਾ, ਇਹ ਤੇ ਅਜੇ ਸਾਰੇ ਹੀ 2 ਮਹੀਨੇ ਹੋਏ। ਪਰ ਇਹ ਸਮਝ ਲਾ, ਭਾਵੇਂ ਸਾਲਾਂ ਬੱਧੀ 6-6 ਮਹੀਨੇ ਦਾ ਤੇ ਲੰਗਰ ਪਹਿਲੋਂ ਲੈ ਕੇ ਗਈਆਂ ਸਾਰੀਆਂ ਸੰਗਤਾਂ, ਭਾਵ ਕਿਸਾਨ। ਇਸ ਕਰਕੇ ਇਹ ਸਮਝ ਕਿ ਚੰਗੀ ਤਰ੍ਹਾਂ ਸਮਝ ਕੇ, ਵਿਚਾਰ ਕੇ, ਭਾਵ ਜਾਣਦਾ ਤੂੰ ਸਭ ਕੁਝ ਹੀ ਹੈ, ਪਰ ਜਾਣ ਬੁੱਝ ਕੇ ਤੇ ਅਣਜਾਣ ਬਣ ਕੇ ਨਾ ਬਹੋ। ਇਹ ਭਾਵ ਸਾਰੇ ਕਿਸਾਨਾਂ ਦੇ ਜਿਹੜੇ ਹੈ ਵੀ ਜਿੰਨੇ ਵੀ ਸਾਡੇ ਅਸੀਂ ਬਿੱਲ ਜਿਹੜੇ ਕਾਲੇ ਕਾਨੂੰਨ ਪੈਦਾ ਬਣਾਏ ਆ, ਤੂੰ ਉਹ ਕਾਲੇ ਕਾਨੂੰਨ ਵਾਪਸ ਕਰ। ਤੇ ਇੰਨੀਆਂ ਸਾਰਿਆਂ ਕਿਸਾਨਾਂ ਨੂੰ ਇਹ ਬੇਨਤੀ ਕਰਦਾ ਵੀ ਡਟੇ ਰਹੋ ਚੜ੍ਹਦੀ ਕਲਾ ਦੇ ਵਿੱਚ, ਤੇ ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਹੈ, ਮਹਾਰਾਜ ਦਸਮ ਪਾਤਸ਼ਾਹ ਨੇ ਬਚਨ ਕੀਤਾ, ਦੇਹ ਸ਼ਿਵਾ ਬਰ ਮੋਹਿ ਇਹੈ, ਸ਼ੁਭ ਕਰਮਨ ਤੇ ਕਬਹੂੰ ਨਾ ਟਰਉ। ਦੇਹ ਸ਼ਿਵਾ, ਦੇਹ ਸ਼ਿਵਾ ਦਾ ਮਤਲਬ ਸ਼ਿਵਾ ਜਿਹੜਾ ਅਸਲ ਸ਼ਿਵ ਉਹ ਹੈ ਜਿਹੜਾ ਪ੍ਰਮਾਤਮਾ ਅਕਾਲ ਪੁਰਖ ਹੈ। ਇਹ ਤੇ ਮਹਾਂਦੇਵ ਨੂੰ ਸ਼ਿਵ ਕਹਿ ਰਿਹਾ, ਜਿਹੜੇ ਭਾਵ ਤਿੰਨਾਂ ਦੇਵਤਿਆਂ ਦਾ, ਬਰਮਾ, ਸ਼ਿਵ ਤੇ ਵਿਸ਼ਨੂੰ। ਇਸੇ ਤਰ੍ਹਾਂ ਭਾਵ ਕਿ ਇਹ ਸ਼ਿਵ ਨਹੀਂ, ਉਹ ਅਸਲ ਸ਼ਿਵ ਅਕਾਲ ਪੁਰਖ ਵਾਹਿਗੁਰੂ, ਜਿਹਦੇ ਬਾਰੇ ਦਸਮ ਪਾਤਸ਼ਾਹ ਨੇ ਚੌਪਈ ਸਾਹਿਬ 'ਚ ਬਚਨ ਕੀਤੇ ਆ, ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਮਹਾਂਦੇਵ ਨੂੰ ਇਸੇ ਤਰ੍ਹਾਂ ਸਦਾ ਸ਼ਿਵ ਕਹੀ ਜਾਂਦੇ ਆ, ਨਿਰੰਕਾਰ ਦਾ ਚੀਨਤ ਭਾਵ ਉਹਦੇ ਭੇਦ ਨੂੰ ਨਹੀਂ ਜਾਣਦੇ। ਇਸੇ ਤਰ੍ਹਾਂ ਮਹਾਰਾਜ ਉਸ ਸ਼ਿਵ ਦੀ ਗੱਲ ਕੀਤੀ, ਪਰਮੇਸ਼ਰ ਵਾਹਿਗੁਰੂ ਦੀ। ਦੇਹ ਸ਼ਿਵਾ ਬਰ ਮੋਹਿ ਇਹੈ, ਸ਼ੁਭ ਕਰਮਨ ਤੇ ਕਬਹੂੰ ਨਾ ਟਰਉ, ਨਾ ਡਰਉ, ਅਰ ਸਿਉ ਜਬ ਜਾਇ ਲਰਉ, ਨਿਸ਼ਚੈ ਕਰ ਆਪਣੀ ਜੀਤ ਕਰਉ, ਅਰ ਸਿੱਖ ਹੂੰ ਆਪਣੇ ਹੀ ਮਨ ਕਉ, ਅਹਿ ਲਾਲਚ ਹਉ ਗੁਣ ਤਉ ਉਚਰਉ, ਜਬ ਆਪ ਕੀ ਔਧ ਨਿਦਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰਉ। ਸਾਡੇ ਪਿਤਾ ਨੇ ਤੇ ਇਹ ਮੰਗਿਆ। ਸਾਰੇ ਕਿਸਾਨ ਇੱਥੇ ਬੈਠੇ, ਇੱਥੇ ਤਹੱਈਏ ਤੇ ਬੈਠੇ ਆ, ਜੋ ਮਰਜ਼ੀ ਕਰ ਲਾ, ਜਿੰਨਾ ਮਰਜ਼ੀ ਜ਼ੋਰ ਲਾ ਲਾ, ਤੇ ਇੱਥੋਂ ਇਹ ਰੁਕੇ ਨਹੀਂ ਜਾਣੇ। ਭਾਵ ਇਹ ਹੈ ਕਿ ਜੇ ਮੰਨਣਾ ਹੀ ਪੈਣਾ, ਆਖਰ ਨੀਵਣਾ ਹੀ ਪੈਣਾ ਗੁਰਸਿੱਖਾਂ ਦੇ ਅੱਗੇ, ਭਾਵ ਸਭ ਕਿਸਾਨਾਂ ਦੇ ਅੱਗੇ, ਜਿੰਨੇ ਵੀ ਕਿਸਾਨ, ਹਰਿਆਣਾ ਵੀ ਹੈ, ਯੂਪੀ ਵੀ ਹੈ, ਬਿਹਾਰ ਹੈ, ਕਿੱਥੋਂ ਤੱਕ, ਕੇਰਲਾ ਤੋਂ ਮੱਧ ਪ੍ਰਦੇਸ਼, ਸਾਰੇ ਜਿੰਨੇ ਵੀ ਹੈ, ਕਿਹਦਾ ਕਿਹਦਾ, ਸਾਰੀਆਂ ਸਟੇਟਾਂ ਦੇ, ਬਿਹਾਰ ਦੇ ਵੀ, ਸਭ ਇੱਥੇ ਡਟ ਗਏ ਆਣ ਕੇ, ਤੇ ਇਹਨਾਂ ਨੂੰ ਤੂੰ ਵਾਪਸ ਨਹੀਂ ਕਰ ਸਕਦਾ, ਕਿਉਂਕਿ ਉੱਧਰ ਭਾਵ ਇਹ ਹੈ ਕਿ ਉਹਨਾਂ ਨੂੰ ਮੰਨਣਾ ਹੀ ਚੰਗਾ। ਇਹ ਰਾਜੇ ਦਾ ਇੱਕ ਭਾਵ ਜਿਹੜਾ ਦੇਸ਼ ਦਾ ਚਲਾਉਣ ਵਾਲਾ ਹੋਵੇ, ਉਹਦਾ ਭਾਵ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਜੀ, ਜਿਨ੍ਹਾਂ ਦੇ ਰਾਜ ਦੇ ਵਿੱਚ ਕੋਈ ਵੀ ਭੁੱਖਾ ਨਹੀਂ ਸੀ, ਜੇ ਕਾਲ ਪੈ ਗਿਆ ਤੇ ਆਪ ਪੰਡ ਹੀ ਬਣ ਗਏ। ਪਰ ਤੂੰ ਪੰਡ ਚੁੱਕ ਕੇ ਪਤਾ ਨਹੀਂ ਉਹਨਾਂ ਦੇ ਅਡਾਨੀਆਂ ਅੰਬਾਨੀਆਂ ਦੇ ਘਰ ਲਈ ਜਾਂਦਾ। ਭਾਵ ਇਸ ਕਰਕੇ ਰਾਜਾ ਬਣ, ਤੇ ਜਿਹੜਾ ਭਾਵ ਤੂੰ ਜਿਹੜਾ ਨਾ ਚਾਹ ਵੇਚਦਾ ਸਾਂ, ਚਾਹ ਵੇਚਦਿਆਂ ਵੇਚਦਿਆਂ ਦੇਸ਼ ਵੇਚਤਾ ਈ। ਚਾਹ ਵੇਚਦਿਆਂ ਵੇਚਦਿਆਂ ਦੇਸ਼ ਵਿੱਚ ਵੇਚਣ ਦੀ ਆਦਤ ਨਹੀਂ ਨਾ ਗਈ ਗੁਜਰਾਤੀਆਂ ਦੀ ਤੁਹਾਡੀ। ਇਸ ਕਰਕੇ ਅਜੇ ਵੀ ਸਮਝ ਲਓ, ਕਾਰੂ ਬਾਦਸ਼ਾਹ ਦੇ ਵਾਂਗੂ ਨਾ ਬਣੋ। ਤੇ ਇਸੇ ਤਰ੍ਹਾਂ ਉਹ ਗੁਰੂ ਨਾਨਕ ਸਾਹਿਬ ਜੀ ਦੇ ਗੁਰਸਿੱਖ ਇੱਥੇ ਆ ਚੁੱਕੇ ਆ ਤੇ ਗੁਰੂ ਨਾਨਕ ਸਾਹਿਬ ਦੇ ਸਾਰੇ ਕਿਸਾਨ ਆ ਚੁੱਕੇ, ਤੈਨੂੰ ਸਿੱਧੇ ਕਰਨਗੇ, ਭਾਵ ਕਿ ਮੰਨਣਾ ਪੈਣਾ ਤੇ ਆਕੜ ਤੁਹਾਡੀ ਭੱਜਣੀ ਭੱਜਣੀ ਹੈ। ਗੁਰੂ ਕਲਗੀਧਰ ਪਿਤਾ, ਗੁਰੂ ਨਾਨਕ ਸਾਹਿਬ ਪਰਮੇਸ਼ਰ ਆਪ ਨਾਲ ਹੈ ਸਾਰਿਆਂ ਦੇ, ਕਿਉਂਕਿ ਅੰਨਦਾਤਾ, ਜਿਹਦੇ ਬਾਰੇ ਧਨੀ ਰਾਮ ਚਾਤ੍ਰਿਕ ਨੇ, ਤੇਰੇ ਦਾਣੇ ਵੱਲ ਦਾਨੇ ਅੰਨ੍ਹੇ ਸੰਜਾਖੇ ਵੇਖਦੇ, ਮੋਢੇ ਤੇ ਰੱਖੀ ਰਾਈਫਲਾਂ ਸੀਮਾਂ ਤੇ ਰਾਖੇ ਵੇਖਦੇ। ਇਹ ਦਾਣਾ ਭਾਵ ਅੰਨਦਾਤਾ ਹੈ। ਅੰਨਦਾਤਾ ਨੇ ਸਾਰਾ ਪੰਜਾਬ ਦੇ ਬਾਰੇ ਵੀ ਉਹਨੇ ਬਹੁਤ ਵਧੀਆ ਕਿਹਾ, ਪੰਜਾਬ ਕਰਾਂ ਕੀ ਸਿਫਤ ਤੇਰੀ, ਸ਼ਾਨਾਂ ਦੇ ਸਭ ਸਾਮਾਨ ਤੇਰੇ, ਜਲ ਪੌਣ ਤੇਰੀ, ਹਰਿਆਵਲ ਤੇਰੀ, ਦਰਿਆ ਪਰਬਤ ਮੈਦਾਨ ਤੇਰੇ, ਭਾਰਤ ਦੇ ਸਿਰ ਤੇ ਛਤਰ ਤੇਰਾ, ਤੇਰੇ ਤੇ ਛਤਰ ਹਿਮਾਲਾ ਦਾ, ਮੋਢੇ ਤੇ ਚਾਦਰ ਬਰਫਾਂ ਦੀ, ਸੀਨੇ ਵਿੱਚ ਸੇਕ ਜਵਾਲਾ ਦਾ। ਧਨੀ ਰਾਮ ਚਾਤ੍ਰਿਕ ਨੇ ਵੀ ਇਹ ਲਿਖਿਆ। ਉਦੋਂ ਇਹ ਪੰਜਾਬ ਹਰਿਆਣਾ ਸਭ ਇੱਕ ਹੀ ਹੁੰਦਾ ਸੀ, ਇਹ ਪੰਜਾਬ ਹੁੰਦਾ ਸੀ। ਸੋ ਗੁਰੂ ਪਿਆਰਿਓ, ਇਹ ਸਮਝੋ, ਵਿਚਾਰੋ ਤੇ ਇਹ ਸਾਰਾ ਇਸ ਵਕਤ ਕਿਸਾਨਾਂ ਦਾ ਸਾਡਾ ਜੋ ਵੀ ਭਾਵ ਕਿ ਤਿੰਨੇ ਬਿੱਲ ਵਾਪਸ ਕਰੋ, ਤੇ ਕਿਉਂਕਿ ਕਿਸਾਨਾਂ ਨੇ ਤੇ ਹਟਣਾ ਨਹੀਂ, ਵਾਪਸ ਕੀਤੇ ਤੋਂ ਬਿਨਾਂ ਤੇ ਪਿੱਛੇ ਨਹੀਂ ਆਉਣਾ, ਕਿਉਂਕਿ ਸਾਰੇ ਆਪਣੇ ਆਪਣਾ ਸਮਾਨ ਨਾਲ ਹੀ ਲੈ ਕੇ ਗਏ। ਸੋ ਇੰਨੀਆਂ ਵਿਚਾਰਾਂ ਕਰਦਾ ਦਾਸ ਖਿਮਾ ਦਾ ਜਾਚਕ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਨੂੰ ਸੁਮੱਤ ਬਖਸ਼ਣ ਤੇ ਸਾਰੇ ਦੇਸ਼ ਦੇ ਵਿੱਚ ਚੰਗੇ ਸਮਾਜ ਦੀ ਸਿਰਜਣਾ ਹੋਵੇ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।